ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਬੜੇ ਲੋਕਾਂ ਨੇ ਮੈਸੇਜ ਕੀਤੇ ਆ ਤੇ ਮੈਨੂੰ ਟਿਕਟੋਕ ਤੇ ਸਵਾਲ ਪੁੱਛੇ ਆ ਕਿ ਜਿਹੜੀ Punjab University ਦਾ ਰੋਲਾ ਪਿਆ ਵੀ ਤੁਸੀਂ ਨੈਂਸੀ ਜੀ ਚੁੱਪ ਹੋ ਕੇ, ਗੂੰਗੇ ਹੋ ਕੇ ਕਿਹੜੀ ਬਿੱਲ ਚ ਵੜ ਗਏ? ਮੈਂ ਬਿੱਲ ਚ ਵੜੀ ਸੀ, ਸੁੱਤੀ ਪਈ ਸੀ, ਤੁਸੀਂ ਮੈਨੂੰ ਤੰਗ ਕਰਤਾ, ਮੇਰੀ ਬਿੱਲ ਦੇ ਵਿੱਚ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਬਿੱਲ ਚੋਂ ਬਾਹਰ ਨਿਕਲ ਆਈ। ਤੇ ਹੁਣ ਗੱਲ ਕਰਦੇ ਆਪਾਂ Punjab University ਦੀ। ਨੰਬਰ ਇੱਕ, ਅੱਗੇ ਤੇ ਨਾ ਪਿੱਛੇ, ਇਹ ਅਚਾਨਕ Punjab University ਵਾਲਾ ਮੁੱਦਾ ਕਿੱਥੋਂ ਆ ਗਿਆ? ਅਚਾਨਕ ਸੈਂਟਰਲ ਸਰਕਾਰ ਨੂੰ ਦੌਰੇ ਕਿਉਂ ਪੈ ਗਏ ਕਿ Punjab University ਅਸੀਂ ਆਪਣੇ ਕਬਜ਼ੇ 'ਚ ਕਰ ਲੈਣੀ ਹੈ? ਮੈਂ ਦੇਖਿਆ Punjab University ਤਾਂ ਉੱਥੇ ਹੀ ਆ। ਮੈਨੂੰ ਲੱਗਿਆ ਸ਼ਾਇਦ ਕ੍ਰੇਨ ਨਾਲ ਚੱਕ ਕੇ ਲੈ ਕੇ ਜਾਣਗੇ ਦਿੱਲੀ। ਮੈਨੂੰ ਇਦਾਂ ਫੀਲ ਹੋਇਆ ਕਿ ਲੈ ਗਏ ਹੋਣੇ ਰਾਤੋਂ ਰਾਤ ਕ੍ਰੇਨ ਨਾਲ ਚੱਕ ਕੇ, ਯੂਨੀਵਰਸਿਟੀ ਤਾਂ ਤੁਰ ਗਈ ਇਹਨਾਂ ਦੀ, ਭੱਜ ਗਈ, ਲੈ ਗਏ ਯੂਨੀਵਰਸਿਟੀ ਨੂੰ। ਸੋ Punjab University Chandigarh 'ਚ ਹੈ, ਜਿਹਦੇ ਉੱਤੇ ਹਰ ਇੱਕ ਸਟੂਡੈਂਟ ਦਾ ਅਧਿਕਾਰ ਹੈ ਔਰ chandigarh ਅੱਧਾ ਹਰਿਆਣੇ ਦਾ ਅੱਧਾ ਪੰਜਾਬ 'ਚ ਆਉਂਦਾ ਹੈ। ਸੋ ਜਿੰਨੇ ਸਾਡੇ ਹਰਿਆਣਾ ਦੇ ਭਾਈ ਨੇ, ਸਾਡੇ ਵੀਰ ਨੇ, ਸਾਡੇ ਹਰਿਆਣਵੀ ਨੇ, ਉਹਨਾਂ ਦਾ ਵੀ ਓਨਾ ਰਾਈਟ ਹੈ ਜਿੰਨਾ ਪੱਗ ਵਾਲੇ ਪੰਜਾਬੀਆਂ ਦਾ ਰਾਈਟ ਹੈ। ਸੋ ਪ੍ਰੋਬਲਮ is this ਕਿ ਤੁਸੀਂ ਲੋਕ ਜਿਹੜਾ ਟਰਾਲੀਆਂ ਭਰ ਭਰ ਕੇ ਪਿੰਡਾਂ ਤੋਂ ਆ ਜਾਂਦੇ ਹੋ, ਲਾਈਕ ਹੁਲਾਲਾ ਹੁਲਾਲਾ ਆਹ ਵਾਲਾ ਗਾਣਾ ਤੁਸੀਂ ਬਹੁਤ ਗਾਉਂਦੇ ਹੋ, ਪਰ ਤੁਸੀਂ ਕਦੇ ਆਪਣੇ ਦਿਮਾਗ ਨਾਲ ਸੋਚਿਆ ਕਿ ਸਡਨਲੀ ਸੈਂਟਰ ਨੇ ਇੱਕਦਮ ਅਨਾਉਂਸਮੈਂਟ ਕਰਨਾ, ਤੁਹਾਨੂੰ ਲੋਕਾਂ ਨੂੰ ਭੁਚੱਕਾ ਕਰ ਦੇਣਾ, ਤੁਸੀਂ ਇੱਕਦਮ ਹਿੱਲ ਜਾਂਦੇ ਹੋ, ਪਿੰਡਾਂ ਦੇ ਪਿੰਡ ਇਕੱਠੇ ਕਰ ਲੈਂਦੇ ਹੋ, ਉੱਥੇ ਦੰਗੇ ਫਸਾਦ ਕਰਦੇ ਹੋ। ਇੱਕ ਕੁੜੀ ਜਿਹਨੇ ਉਹਨੂੰ ਸਾਹਿਬ ਸਾਹਿਬ ਕੌਰ ਦਾ ਜੀ ਉਹਨੂੰ ਇਨਾਮ ਦੇਤਾ, ਤਗਮਾ ਮਿਲ ਗਿਆ, ਕਹਿੰਦੀ ਬਾਂਹ ਛੱਡ ਦੇ ਫਿਰ ਦੇਖ ਲਾ, ਜੇ ਮੇਰੇ ਤੇ ਪੈ ਗਈ ਨਾ ਫਿਰ ਦੇਖ ਲਈ। ਸੋ ਇਹ ਹੈਗੀਆਂ ਫੁਕਰੀਆਂ, ਇਹ ਫੁਕਰੀਆਂ ਦੇ ਤਿੰਨ ਚਾਰ ਕੰਨ ਦੇ ਹੇਠਾਂ ਧਰ ਕੇ ਰੱਖੇ ਹੁੰਦੇ ਨਾ ਤੇ ਉਹਦੀ ਸਾਰੀ ਆਕੜ ਨਿਕਲ ਜਾਣੀ ਸੀ। ਜਦੋਂ ਪੁਲਿਸ ਤੁਹਾਡੇ ਨਾਲ ਰਿਸਪੈਕਟ ਨਾਲ ਗੱਲ ਕਰ ਰਹੀ ਆ, ਮੈਂ ਦੇਖਿਆ ਇੱਕ ਆਫੀਸਰ ਹੈ ਟੋਪੀ ਵਾਲਾ, ਉਹਨੂੰ ਇਹ ਪੱਗ ਵਾਲੇ ਜੋ ਘੇਰਾ ਪਾ ਰਿਹਾ। ਤੁਸੀਂ ਕਿਸੇ ਪੁਲਿਸ ਆਫੀਸਰ ਤੇ ਜੇ ਹੱਥ ਚੱਕ ਲਿਆ ਜਾਂ ਤੁਸੀਂ ਸੋਚਦੇ ਹੋ ਭੀੜ ਬਣਾ ਕੇ ਉਹਨੂੰ ਕੁੱਟ ਲਿਆ, ਫਿਰ ਬਾਅਦ 'ਚ ਤੁਸੀਂ ਕਹਿੰਦੇ ਹੋ ਸਾਡੇ ਤੇ ਜੈਨੋਸਾਈਡ ਹੋ ਗਿਆ, ਸਾਡੇ ਚਿੱਤੜਾਂ ਤੇ ਪਟੇ ਬੜੇ ਖਿੱਚ ਖਿੱਚ ਕੇ ਮਾਰੇ, ਸਾਨੂੰ ਜੀ ਪੰਜਾਬ ਪੁਲਿਸ ਧੱਕਾ ਕਰਦੀ ਹੈ ਜਾਂ ਹਰਿਆਣੇ ਦੀ ਪੁਲਿਸ ਧੱਕਾ ਕਰਦੀ ਹੈ। ਧੱਕਾ ਤੁਸੀਂ ਕਰਦੇ ਹੋ ਪਹਿਲੇ। ਆਹ ਜਿਹੜਾ ਦਿਮਾਗ ਹੈ ਨਾ ਤੁਹਾਨੂੰ ਦਿੱਤਾ, ਜੇ ਤੁਸੀਂ ਉਸ ਯੂਨੀਵਰਸਿਟੀ 'ਚ ਜਿਹੜੇ ਸਟੂਡੈਂਟਸ ਮੈਨੂੰ ਸੁਣ ਰਹੇ ਉਸ ਯੂਨੀਵਰਸਿਟੀ 'ਚ ਪੜ੍ਹਦੇ ਹੋ, ਇਹਨੂੰ ਵੀ ਕਦੇ ਇਸਤੇਮਾਲ ਕਰਿਆ ਕਰੋ। ਸੈਂਟਰਲ ਗਵਰਨਮੈਂਟ ਨੇ ਇੱਕ ਚਾਲ ਚੱਲੀ ਤੁਹਾਨੂੰ ਬੇਵਕੂਫ ਡੰਗਰਾਂ ਨੂੰ ਸੜਕਾਂ ਤੇ ਲਿਆਉਣ ਵਾਸਤੇ, ਉਹਨਾਂ ਨੇ ਇੱਕ ਚਾਲ ਚੱਲੀ ਆ। ਸਡਨਲੀ ਤੁਸੀਂ ਸਾਰੇ ਭਗਵੰਤ ਮਾਨ ਦੇ ਖਿਲਾਫ ਹੋ ਜਾਓ ਸਡਨਲੀ, ਕਿਉਂਕਿ ਇਲੈਕਸ਼ਨ ਆ ਰਹੇ ਆ। ਉਹ ਬੇਵਕੂਫ ਹੋ, ਉਹ ਮੰਦ ਬੁੱਧੀ ਹੋ, ਕਦੋਂ ਇਸਤੇਮਾਲ ਕਰੋਗੇ ਦਿਮਾਗ ਦਾ? ਸਾਡੇ ਪੰਜਾਬ ਦੇ ਵਿੱਚ ਇੱਕੋ ਹੀ ਪ੍ਰੋਬਲਮ ਹੈ ਪੰਜਾਬੀਆਂ 'ਚ ਕਿ ਅਸੀਂ ਦਿਮਾਗ ਤੋਂ ਕਦੀ ਨਹੀਂ ਚੱਲਦੇ, ਅਸੀਂ ਤੱਤਾ ਬਹੁਤ ਲੱਗਦੇ ਹਾਂ, ਸਾਨੂੰ ਕ੍ਰੋਧ ਬਹੁਤ ਛੇਤੀ ਆਉਂਦਾ ਹੈ। ਅਸੀਂ ਕਦੀ ਦਿਮਾਗ ਨਾਲ ਉਸ ਚੀਜ਼ ਨੂੰ ਬਹਿ ਕੇ ਇਹ ਸੋਚਦੇ ਨਹੀਂ, ਅਸੀਂ ਉਹਦਾ ਇਹ ਤੱਤ ਨਹੀਂ ਕੱਢਦੇ ਕਿ ਸਡਨਲੀ ਯੂਨੀਵਰਸਿਟੀ ਦਾ ਅਨਾਉਂਸਮੈਂਟ ਕਰਨਾ ਕਿ ਸੈਂਟਰਲ ਉਹ ਤੇ ਕਬਜ਼ਾ ਕਰ ਰਹੀ, ਵਾਈ? ਪਹਿਲੇ Y W H Y comma mark ਇਹ ਲੱਭੋ, ਤੁਹਾਡੀ ਉਹ ਯੂਨੀਵਰਸਿਟੀ ਕਿਸੇ ਨੇ ਲੈ ਕੇ ਜਾਣੀ, ਕਿਸੇ ਨੇ ਉਹਤੇ ਕਬਜ਼ਾ ਨਹੀਂ ਕਰਨਾ। ਤੁਹਾਡੀ ਤੇ ਹਰਿਆਣੇ ਵਾਲੇ ਦੇ ਦੋਨਾਂ ਸਟੂਡੈਂਟਸ ਦੀ, ਸਾਰੇ ਜਿਹੜਾ ਵੀ ਸਟੂਡੈਂਟ ਉੱਥੇ ਪੜ੍ਹਦਾ ਉਹਦੀ ਆ, ਚਾਹੇ ਹਰਿਆਣੇ ਤੋਂ, ਪੰਜਾਬ ਤੋਂ, ਰਾਜਸਥਾਨ ਤੋਂ, ਕਿਤੋਂ ਵੀ ਆ, ਇਕੱਲੇ ਪੰਜਾਬੀਆਂ ਦੀ ਨਹੀਂ ਹੈ, ਸਾਰਿਆਂ ਦੀ ਹੈ। ਸੋ ਇਹ ਸਾਰਾ ਇੱਕ ਰਾਜਨੀਤੀ ਸਟੰਟ ਹੈ ਮੇਰੇ ਵੀਰੋ, ਤੁਹਾਨੂੰ ਖੱਜਲ ਖਰਾਬ ਕਰਨਾ, ਤੁਹਾਡਾ ਜਲੂਸ ਕਢਾਉਣਾ, ਤੁਹਾਡੀ ਦਿਸ਼ਾ ਉਧਰ ਮੋੜ ਦੇਣੀ, ਤੁਹਾਨੂੰ ਇਲੈਕਸ਼ਨ 'ਚੋਂ ਭਟਕਾਉਣਾ। ਤੇ ਜਿਹੜੀ ਸੈਂਟਰਲ ਗਵਰਨਮੈਂਟ, ਤੁਸੀਂ ਕਹਿੰਦੇ ਹੋ ਵੀ ਭਗਵੰਤ ਮਾਨ ਸੈਂਟਰਲ ਸਰਕਾਰ ਨੇ ਖਰੀਦ ਰੱਖਿਆ, ਖਰੀਦਿਆ ਨਹੀਂ, ਉਹ ਮਜਬੂਰ ਆ। ਕਿਉਂਕਿ ਪੰਜਾਬ ਦੇ ਵਿੱਚ ਕੋਈ ਵੀ ਸੀਐਮ ਆ ਜਾਏ, ਚਾਹੇ ਭਗਵੰਤ ਮਾਨ ਹੈ, ਚਾਹੇ ਸੁਖਬੀਰ ਬਾਦਲ ਹੈ, ਕੈਪਟਨ ਹੈ, ਕੋਈ ਵੀ, ਮੈਂ ਕਹਿੰਦੀ ਭਾਵੇਂ ਮੈਂ ਹੀ ਆ ਜਾ, ਪਰ ਜਿਹੜਾ ਛਿੱਤਰ ਹੈ ਨਾ ਤੁਹਾਡੇ ਸਿਰ ਤੇ, ਉਹ ਸੈਂਟਰਲ ਦਾ ਹੀ ਰਹਿਣਾ। ਉਹ ਚ ਸੀਐਮ ਵੀ ਕੁਛ ਨਹੀਂ ਕਰ ਸਕਦਾ। ਜਦੋਂ ਸੈਂਟਰਲ ਉੱਤੋਂ ਫੰਡ ਰੋਕਦਾ ਰੋਡ ਬਣਾਉਣ ਦੇ, ਬਹੁਤ ਫੰਡ, ਉਦੋਂ ਫਿਰ ਸੀਐਮ ਕੀ ਕਰੂਗਾ? ਆਪਦੀ ਗੋਜੀ ਚੋਂ ਕੱਢੂਗਾ? ਕਿੰਨਾ ਕੱਢ ਲੂਗਾ ਆਪਦੀ ਗੋਜੀ ਚੋਂ? ਪਾਪੂਲੇਸ਼ਨ ਕਿੰਨੀ ਹੈ? ਸੋ ਇਹ ਜਿਹੜੀ ਰਾਜਨੀਤੀ, ਮੈਂ ਅੱਗੇ ਵੀ ਤੁਹਾਨੂੰ ਕਿਹਾ, ਬੜੀ ਕੁੱਤੀ ਚੀਜ਼ ਹੈ। ਸਕੇ ਧੀ ਪੁੱਤ, ਭਾਈ ਭੈਣ, ਕੁਰਸੀ ਕਿਸੇ ਨੂੰ ਦੇਖਦੀ, ਸਕਿਆਂ ਦੇ ਗਲ ਵਢਾ ਦਿੰਦੀ ਹੈ। ਸੋ ਉਹਨਾਂ ਨੇ ਇੱਕ ਹੁਕਮ ਦਾ ਇੱਕਾ ਸੁੱਟਿਆ ਸੀ ਜਿਹਦੇ ਵਿੱਚ ਤੁਸੀਂ ਫਸ ਗਏ। ਤੁਹਾਨੂੰ ਇੰਨਾ ਹੁਲਾਲਾ ਹੁਲਾਲਾ ਇਹ ਨਹੀਂ ਕਰਨਾ ਚਾਹੀਦਾ ਸੀ। ਤੁਸੀਂ ਉਦਾਂ ਇਕੱਠੇ ਹੋ, ਆਪਣਾ ਮੋਰਚਾ ਲਾਓ, ਇੰਨਾ ਹੁੱਲੜਬਾਜੀ ਨਾ ਕਰੋ। ਇਹੀ ਹੁੱਲੜਬਾਜ਼ੀਆਂ ਪੰਜਾਬੀਆਂ ਨੇ ਕੈਨੇਡਾ 'ਚ, ਅਮਰੀਕਾ 'ਚ, ਇੰਗਲੈਂਡ 'ਚ ਆ ਕੇ ਬਾਹਰ ਦੀਆਂ ਕੰਟਰੀਆਂ 'ਚ ਕੀਤੀਆਂ। ਸੋ ਸਾਡੇ ਪੰਜਾਬੀਆਂ 'ਚ ਇੱਕ ਪ੍ਰੋਬਲਮ ਹੈ, ਇਹ ਪੰਜਾਬ ਦਾ, ਭਾਰਤ ਦਾ ਕਾਨੂੰਨ ਤੋੜਨ 'ਚ ਨੰਬਰ ਵਨ ਨੇ। ਫਿਰ ਪੁਲਿਸ ਚੱਕ ਕੇ ਉਹਨੂੰ ਜੇਲ੍ਹਾਂ 'ਚ ਪਾ ਦਿੰਦੀ, ਫਿਰ ਕਹਿੰਦੇ ਸਾਡੇ ਨਾਲ ਧੱਕਾ ਹੋ ਗਿਆ। ਚਲੋ ਆਪਾਂ ਮੰਨ ਲਿਆ ਕਿ ਪੰਜਾਬ ਪੁਲਿਸ ਧੱਕਾ ਕਰਦੀ ਹੈ, ਆਪਾਂ ਤੁਹਾਡੇ ਨਾਲ ਐਗਰੀ ਹਾਂ, ਮੈਂ ਤੁਹਾਡੇ ਨਾਲ ਐਗਰੀ ਹਾਂ ਅੱਜ ਕਿ ਪੰਜਾਬ ਪੁਲਿਸ ਧੱਕਾ ਕਰਦੀ ਹੈ, ਭਾਰਤ ਸਰਕਾਰ, ਸੈਂਟਰ ਸਰਕਾਰ ਸਿੱਖਾਂ ਤੇ ਧੱਕਾ ਕਰਦੀ ਹੈ, ਮੈਂ ਮੰਨ ਲਿਆ। ਹੁਣ ਮੈਨੂੰ ਜਵਾਬ ਦਿਓ ਇਸ ਗੱਲ ਦਾ, ਜਿਹੜੇ ਪੰਜਾਬੀ, ਮਾਫੀ ਚਾਹੂੰਗੀ ਕਾਲ ਆ ਗਈ ਸੀ ਵਿੱਚ, ਹੂੰ ਤੇ ਯੂਨੀਵਰਸਿਟੀ ਯੂਨੀਵਰਸਿਟੀ ਦੀ ਗੱਲ ਕਰ ਰਹੇ ਆਪਾਂ। ਸੋ ਇਲੈਕਸ਼ਨ ਦਾ ਦੌਰ ਨੇੜੇ ਆ, ਹੁਣ ਸਰਕਾਰਾਂ ਨੇ ਕੁਛ ਤਾਂ ਗੇਮਾਂ ਪੰਜਾਬੀਆਂ ਨਾਲ ਖੇਲਣੀਆਂ। ਹਾਂ, ਆਪਣੀ ਗੱਲ ਵਿੱਚ ਰਹਿ ਗਈ ਸੀ, ਮੈਂ ਭੁੱਲ ਗਈ ਸੀ। ਮੰਨ ਲਿਆ ਇੰਡੀਆ ਸਰਕਾਰ ਧੱਕਾ ਕਰਦੀ, ਪੰਜਾਬ ਕਰਦੀ ਆ, ਫੋਰਨ ਦੇ ਵਿੱਚ ਹੁਣ ਤੁਹਾਨੂੰ ਫੋਰਨ ਦੇ ਵਿੱਚ ਐਸੇ ਪੰਜਾਬੀ ਪਰਿਵਾਰ, ਐਸੇ ਕਿਉਂ, ਇੱਕ ਦੀ ਤਾਂ ਮਿਸਾਲ ਮੈਂ ਹੁਣੇ ਦਿੰਨੀ ਆ, ਜੋ ਬਿਲਕੁਲ ਮੈਂ ਆਪਣੀ ਅੱਖਾਂ ਨਾਲ ਦੇਖਿਆ ਕੇਸ ਸਾਡੇ ਸ਼ਹਿਰ ਦੇ ਵਿੱਚ। ਬੰਦੇ ਦਾ ਵੱਡਾ ਸਾਰਾ ਘਰ ਆ, ਉੱਤੇ ਬਹੁਤ ਵੱਡਾ ਉਹਨੇ ਝੰਡਾ ਲਾਇਆ ਖਾਲਿਸਤਾਨ ਦਾ। ਉਹ ਕਹਿੰਦਾ ਮੈਂ ਖਾਲਿਸਤਾਨੀ ਆ, ਸਾਨੂੰ ਖਾਲਿਸਤਾਨ ਚਾਹੀਦਾ, ਸਾਨੂੰ ਫਰੀਡਮ ਚਾਹੀਦੀ ਆ, ਸਾਨੂੰ ਸਾਡਾ ਮੁਲਕ ਚਾਹੀਦਾ। ਉਹਦਾ ਮੁੰਡਾ ਅੱਠ ਸਾਲ ਵਿੰਡਜ਼ਰ ਪੁਲਿਸ ਤੋਂ ਭਗੌੜਾ ਸੀ ਤੇ ਫਾਈਨਲੀ ਉਹਨਾਂ ਨੇ ਤਿੰਨ ਚਾਰ ਵਾਰ ਰੇਡ ਪਾ ਕੇ ਉਹਦੇ ਮੁੰਡੇ ਨੂੰ ਬੇਸਮੈਂਟ ਚੋਂ ਚੱਕਿਆ। ਕੇਸ ਕੀ ਸੀ ਉਹਦੇ ਬੇਟੇ ਉੱਪਰ? ਇਲੀਗਲ ਵੈਪਨਸ, ਜਿਹਨੂੰ ਉਹ ਪਾਣੀ ਦੇ ਵਿੱਚ ਸੁੱਟ ਰਿਹਾ ਸੀ ਤੇ ਪੁਲਿਸ ਨੇ ਰੰਗੇ ਹੱਥ ਫੜਿਆ। ਉਹ ਬੰਦਾ ਜਿਹੜਾ, ਉਹਦਾ ਪਿਓ ਖਾਲਿਸਤਾਨ ਮੰਗਦਾ ਹੈ, ਬੁੱਢਾ ਬੰਦਾ ਸੱਤਰ ਪਲੱਸ, ਉਹ ਤੇ ਕੇਸ ਡਰੱਗ ਵੇਚਣ ਦਾ। ਇਹ ਲੋਕ ਗੁਰਦੁਆਰਿਆਂ 'ਚ ਬਹਿੰਦੇ ਆ, ਖਾਲਿਸਤਾਨ ਦਾ ਪ੍ਰਚਾਰ ਕਰਦੇ ਆ। ਹੁਣ ਜਦੋਂ ਸ਼ਖਸ ਦੇ ਮੁੰਡੇ ਨੂੰ ਬਿਹਾਈਂਡ ਦਾ ਬਾਰ ਆ, ਕੈਨੇਡਾ ਦੀ ਸਰਕਾਰ ਨੇ ਉਹਨੂੰ ਜੇਲ੍ਹ ਦੇ ਵਿੱਚੋਂ ਸਜ਼ਾ ਕੱਟਣ ਵਾਸਤੇ ਭੇਜਤਾ। ਹੁਣ ਇਹ ਲੋਕ ਇੱਥੇ ਕਿਉਂ ਨਹੀਂ ਬੋਲਦੇ ਕੈਨੇਡਾ 'ਚ ਕਿ ਸਾਡੇ ਨਾਲ ਧੱਕਾ ਹੋ ਗਿਆ?
ਮਰ ਗਏ, ਬੂ ਮਰ ਗਏ, ਸਾਡੇ ਨਾਲ ਧੱਕਾ ਹੋ ਗਿਆ, ਕੈਨੇਡਾ ਸਰਕਾਰ ਧੱਕਾ ਕਰ ਗਈ ਕਿਉਂਕਿ ਅਸੀਂ ਸਿੱਖ ਆ, ਸਾਡਾ ਮੁੰਡਾ ਚੱਕ ਕੇ ਅੰਦਰ ਵਾੜਤਾ, ਸਾਡੇ ਮੁੰਡੇ ਡਿਪੋਰਟ ਕਰਤੇ। ਇੱਥੇ ਤੁਸੀਂ ਨਾਰੇ ਕਿਉਂ ਨਹੀਂ ਲਾਉਂਦੇ? ਸੜਕਾਂ ਤੇ ਆ ਕੇ ਦੰਗੇ ਫਸਾਦ ਕਿਉਂ ਨਹੀਂ ਕਰਦੇ? ਕਿਉਂਕਿ ਤੁਹਾਨੂੰ ਪਤਾ ਕੈਨੇਡਾ ਸਰਕਾਰ doing a good job, very fair. ਗਲਤ ਕੰਮ ਕਰੋਗੇ, ਜੇਲ੍ਹ ਦੇ ਪਿੱਛੇ ਜਾਓਗੇ। ਸੋ ਸੇਮ ਸਾਰੀਆਂ ਸਰਕਾਰਾਂ ਹੀ ਕਰਦੀਆਂ। ਇੰਡੀਆ ਦੇ ਵਿੱਚ ਤੁਹਾਡੇ ਬਹੁਤ ਸਿੱਖ ਨੇ ਜਿਹੜੇ ਅੰਦਰ ਬੈਠੇ ਨੇ, ਜਿਨ੍ਹਾਂ ਨੇ ਇਲੀਗਲ ਵੈਪਨਸ ਰੱਖੇ। ਕਿਸੇ ਨੇ ਪੰਜਾਬ ਦੇ ਮੁੱਖ ਮੰਤਰੀ ਦਾ ਮਰਡਰ ਕੀਤਾ ਬੰਬ ਲਾ ਕੇ, ਕਿਸੇ ਨੇ ਕਿਹਦਾ ਮਰਡਰ ਕੀਤਾ। ਫਿਰ ਇਹ ਕਹਿੰਦੇ ਸਾਡੇ ਬੰਦੀ ਸਿੰਘਾਂ ਨੂੰ ਛੱਡਦੇ ਨਹੀਂ, ਸਜ਼ਾ ਪੂਰੀ ਹੋ ਗਈ, ਕਿ ਬਾਹਰ ਦੀਆਂ ਸਰਕਾਰਾਂ ਛੱਡ ਛੱਡ ਦਿੰਦੀਆਂ ਨਾ। ਅਮਰੀਕਾ ਦੀ ਸਰਕਾਰ, ਜੇ ਉਹ ਅਮਰੀਕਾ ਦੇ ਵਿੱਚ ਹੁੰਦਾ ਨਾ, ਕਿਸੇ ਨੇ ਪ੍ਰਾਈਮ ਮਿਨਿਸਟਰ ਨੂੰ ਮਾਰਿਆ, ਸੀਐਮ ਨੂੰ, ਸੌ ਈਅਰ ਦੀ ਸਜ਼ਾ। ਉਨੀ ਪਤੰਦਰੋਂ ਤੁਹਾਡੀ ਜ਼ਿੰਦਗੀ ਨਹੀਂ ਹੋਣੀ ਜਿੰਨੀ ਤੁਸੀਂ ਸੌ ਈਅਰ ਦਾ ਮਤਲਬ ਕਿ ਤੁਹਾਡੀ ਡੈਥ ਤੱਕ ਤੁਸੀਂ ਉੱਥੇ ਹੀ ਰਹਿਣਾ। ਭਾਰਤ ਸਰਕਾਰ ਇਦਾਂ ਨਹੀਂ ਕਰਦੀ। ਜਦੋਂ ਭਾਰਤ ਦੇ ਵਿੱਚ ਕਿਸੇ ਪੰਜਾਬੀ ਬੰਦੇ ਨੂੰ ਜੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਉਹਦੇ ਸਿਰ ਤੇ ਸਟਿਲ ਦਸਤਾਰ ਹੁੰਦੀ ਹੈ, ਚਾਹੇ ਪੰਜਾਬੀ ਬੰਦਾ ਹੈ, ਚਾਹੇ ਇੰਡੀਆ ਦਾ ਕੋਈ ਵੀ ਪ੍ਰੋਵਿੰਸ ਹੋਵੇ, ਜ਼ਿਲ੍ਹਾ, ਕੋਈ ਵੀ ਸਿਟੀ ਹੋਵੇ, ਕਿਉਂਕਿ ਉਹਨਾਂ ਨੂੰ ਪਤਾ ਦਸਤਾਰ ਸਾਡੀ ਇੱਜ਼ਤ ਹੈ, ਸਾਡੀ ਸ਼ਾਨ ਹੈ। ਪਰ ਫੋਰਨ ਕੰਟਰੀਜ਼ ਤੁਹਾਡੀ ਦਸਤਾਰ ਲਾਹ ਦਿੱਤੀ ਜਾਂਦੀ ਹੈ, ਤੁਹਾਡੇ ਕੇਸ ਨੰਗੇ ਹੁੰਦੇ ਆ। ਜਦੋਂ ਤੁਸੀਂ ਜੱਜ ਕੋਲ ਖੜੇ ਹੋ ਨਾ, ਤੁਹਾਡੀ ਮੁੰਡੀ ਥੱਲੇ ਹੁੰਦੀ ਹੈ। ਭਾਰਤ ਦੇ ਵਿੱਚ ਤੁਸੀਂ ਹੰਕਾਰਦੇ ਹੋ, ਆਹ ਚੌੜੇ ਹੋ ਕੇ ਦਾੜੀਆਂ ਨੂੰ ਹੱਥ ਲਾ ਲਾ ਕੇ ਏਦਾਂ ਚੌੜੇ ਹੋ ਕੇ ਕੱਟੇ ਵਾਂਗੂ ਰਿੰਗਦੇ ਹੋ। ਪਰ ਇੱਥੇ ਤੁਹਾਡੇ ਉਹੀ ਬੰਦੇ ਜਦੋਂ ਜੱਜ ਕੋਲ ਕੋਰਟ 'ਚ ਖੜੇ ਹੁੰਦੇ ਆ, ਜੱਜ ਦੇ ਸਾਹਮਣੇ, ਉਦੋਂ ਹੱਥ ਤੇ ਪਿੱਛੇ ਹੈਂਡ ਸਟੱਫ ਲੱਗੇ ਹੁੰਦੇ ਆ, ਮੂੰਹ ਆਏ ਹੁੰਦਾ। ਉਹ ਤੁਹਾਡੇ ਲਲਕਾਰੇ ਨਹੀਂ ਵੱਜਦੇ ਕੋਰਟ 'ਚ। ਮੈਂ ਕਦੀ ਬਾਹਰ ਦੀਆਂ ਕੋਰਟਾਂ ਵਿੱਚ ਤੁਹਾਡੇ ਬੰਦਿਆਂ ਨੂੰ ਜਦੋਂ ਜੱਜ ਦੇ ਮੂਹਰੇ ਕ੍ਰਿਮੀਨਲ ਹੈ ਪੇਸ਼ ਹੋਏ ਨੇ, ਉਹਨਾਂ ਦੇ ਲਲਕਾਰੇ ਨਹੀਂ ਵੱਜਦੇ। ਖਾਲਿਸਤਾਨ ਜਿੰਦਾਬਾਦ, ਏਦਾਂ ਦਾ ਲਲਕਾਰਾ ਵੀ ਨਹੀਂ ਹੁੰਦਾ ਉਹਨਾਂ ਦਾ। ਉਹ ਅਸੀਂ ਸਿੱਖ ਹੁੰਨੇ ਆ, ਫੱਟੇ ਚੱਕ ਹੁੰਨੇ ਆ, ਜੱਟ ਹੁੰਨੇ, ਇਹ ਵੀ ਲਲਕਾਰੇ ਨਹੀਂ ਲੱਗਦੇ। ਇੱਥੇ ਤਾਂ ਤੁਹਾਡੀ ਨਿਕਲੀ ਹੁੰਦੀ ਆ। ਕਿਉਂ? ਪਤਾ ਹੈ ਨਾ ਗੋਰੇ ਨੇ ਮੂਹਰੋਂ, ਜੇ ਅਸੀਂ ਕੋਈ ਵੀ ਰੂਲ ਜੱਜ ਦੇ ਸਾਹਮਣੇ ਕੋਈ ਮਿਸਟੇਕ ਕੀਤੀ, ਆਪਣੇ ਆਪ ਨੂੰ ਸ਼ਾਤਰ ਬਣਾਇਆ, ਉਹਨੇ ਦਸ ਵੀਹ ਸਾਲ ਵਾਧੂ ਠੋਕ ਦੇਣੇ ਆ। ਸੋ ਗੁਲਾਮ ਅਸੀਂ ਕਿੱਥੇ ਆ? ਵਿਦੇਸ਼ਾਂ ਦੇ ਵਿੱਚ। ਭਾਰਤ 'ਚ, ਪੰਜਾਬ 'ਚ ਅਸੀਂ ਆਜ਼ਾਦ ਆ, ਬਹੁਤ ਆਜ਼ਾਦ ਆ। ਇੱਥੇ ਕੋਰਟ 'ਚ ਜਾ ਕੇ ਵੇਖੋ, ਸ਼੍ਰੀ ਸਾਹਿਬ ਪਾਇਆ, ਐਂਟਰਸ ਤੇ ਗਾਰਡ ਨੇ ਲਵਾਉਣਾ ਤੁਹਾਡੇ ਕੋਲੋਂ। ਤੁਸੀਂ ਜੱਜ ਦੇ ਰੂਮ 'ਚ ਸ਼੍ਰੀ ਸਾਹਿਬ ਪਾ ਕੇ ਨਹੀਂ ਜਾ ਸਕਦੇ, ਪੰਜਾਬ 'ਚ ਜਾ ਸਕਦੇ ਹੋ। ਸੋ ਪੰਜਾਬ ਨੂੰ ਇਹ ਖਾਲਿਸਤਾਨੀਆਂ ਨੇ ਲੀਕ ਲਾਤੀ, ਬਦਨਾਮ ਕਰਤਾ। ਸੋ ਜਿੰਨੀ ਨੌਜਵਾਨ ਪੀੜ੍ਹੀ ਆ, ਹੱਥ ਜੋੜ ਕੇ ਬੇਨਤੀ ਕਰਦੀ ਹੈ, ਇਹ ਰਾਜਨੀਤੀ ਜਿਹੜੇ ਸਟੰਟ ਇਹਨਾਂ ਨੂੰ ਅੰਡਰਸਟੈਂਡ ਕਰਿਆ ਕਰੋ। ਟਰਾਲੀਆਂ ਭਰ ਭਰ ਕੇ ਭਰ ਭਰ ਕੇ ਆਪਣੀਆਂ ਮਾਵਾਂ, ਭੈਣਾਂ, ਬੁੜੀਆਂ ਅੱਗੇ ਕਰਤੀਆਂ ਨਾ ਕਰੋ। ਅਸੀਂ ਤਾਂ ਪਹਿਲੇ ਹੀ ਬੜੇ ਬਦਨਾਮ ਹੈ ਪੰਜਾਬੀ, ਕਿ ਸਾਨੂੰ ਗੁੱਸਾ ਬਹੁਤ ਛੇਤੀ ਆਉਂਦਾ। ਅਸੀਂ ਹੂਲਾ ਲਾਲਾ ਹੂਲਾ ਲਾਲਾ ਬਹੁਤ ਛੇਤੀ ਗਾਣਾ ਗਾਣ ਲੱਗ ਜਾਂਦੇ। ਸਬਰ ਕਰਿਆ ਕਰੋ। ਰਾਜਨੀਤੀ, ਜਿੱਦਣ ਪੰਜਾਬ ਦੇ ਲੋਕਾਂ ਨੇ ਰਾਜਨੀਤੀ ਨੂੰ ਸਮਝਣਾ ਸ਼ੁਰੂ ਕਰਤਾ ਨਾ, ਲੜਾਈ ਝਗੜੇ ਬੰਦ ਕਰ ਹੋ ਜਾਣਗੇ। ਕਿਸੇ ਪੰਜਾਬੀ ਨੇ ਲੜਨਾ ਨਹੀਂ ਕਿਸੇ ਨਾਲ ਵੀ। ਸੋ ਇੱਕ ਪੋਲਿਟਿਕਸ ਸਟੰਟ ਖੇਲਿਆ ਸੈਂਟਰ ਵਾਲਿਆਂ ਨੇ ਸਿਰਫ ਇਲੈਕਸ਼ਨਾਂ ਕਰਕੇ।
ਤੁਹਾਡੀ ਯੂਨੀਵਰਸਿਟੀ, ਮੇਰਾ ਯਕੀਨ ਮੰਨਿਓ, ਇਹ ਇੱਥੇ ਹੀ ਰਹਿਣੀ ਹੈ। ਕਿਸੇ ਨੇ ਕ੍ਰੇਨ ਨਾਲ, ਟ੍ਰੇਨ ਨਾਲ, ਹੈਲੀਕਾਪਟਰ ਨਾਲ ਨਾ ਕਿਸੇ ਨੇ ਚੱਕਣੀ ਹੈ ਤੇ ਨਾ ਉਹਦਾ ਕੋਈ ਸਿਸਟਮ ਬਦਲਣਾ। ਜੈ ਭਾਰਤ।